ਤਿੰਨ ਮਹੀਨਾ ਪਹਿਲਾਂ ਵਿਆਹਿਆ ਮੁੰਡਾ, ਜਿਹਨੇ ਪੰਦਰਾਂ ਦਿਨ ਬਾਅਦ ਆਪਣੀ ਪਤਨੀ ਦੇ ਕੋਲ ਚਲੇ ਜਾਣਾ ਸੀ, ਜੋ ਕਿ ਇਸ ਸਮੇਂ ਵਿਦੇਸ਼ ਕੈਨੇਡਾ ਦੇ ਵਿੱਚ ਬੈਠੀ ਹੈ। ਬੜੇ ਹੀ ਚਾਵਾਂ ਦੇ ਨਾਲ ਪਾਰਟੀਆਂ ਕੀਤੀਆਂ ਜਾ ਰਹੀਆਂ ਸਨ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਪਰ ਅਚਾਨਕ ਇੱਕ ਦੁਖਦ ਹਾਦਸਾ ਹੋ ਗਿਆ, ਜਿਸ ਦੇ ਵਿੱਚ ਛੇ ਜਾਣਿਆਂ ਦੇ ਨਾਲ ਇਹ ਵੱਡਾ ਹਾਦਸਾ ਹੋਇਆ। ਪਤਾ ਲੱਗਿਆ ਕਿ ਗੱਡੀ ਨਹਿਰ ਦੇ ਵਿੱਚ ਜਾ ਡਿੱਗੀ, ਜਿਸ ਦੇ ਵਿੱਚ ਤੜਫ ਤੜਫ ਕੇ ਜਾਨ ਗਈ ਹੈ ਮੁੰਡਿਆਂ ਦੀ ਅਤੇ ਇਸ ਘਟਨਾ ਤੋਂ ਬਾਅਦ ਪਰਿਵਾਰ ਡੂੰਘੇ ਸੋਗ ਦੇ ਵਿੱਚ ਹੈ। ਪਤਾ ਲੱਗਿਆ ਕਿ ਬੀਤੇ ਦਿਨੀ ਉਹ ਜਨਮ ਦਿਨ ਦੀ ਪਾਰਟੀ ਮਨਾਉਣ ਤੋਂ ਬਾਅਦ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ ਕਿ ਅਚਾਨਕ ਹੀ ਗੱਡੀ ਪੁਲ ਤੋਂ ਹੇਠਾਂ ਨਹਿਰ ਦੇ ਵਿੱਚ ਜਾ ਡਿੱਗੀ, ਜਿਸ ਦੇ ਕਾਰਨ ਮੂਹਰਲੀ ਸੀਟਾਂ ਤੇ ਬੈਠੇ ਦੋ ਜਣਿਆਂ ਦੀ ਜਾਨ ਚਲੀ ਗਈ, ਜਦੋਂ ਕਿ ਪਿੱਛੇ ਬੈਠੇ ਚਾਰ ਜਣੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਪੁਲਿਸ ਦੇ ਵੱਲੋਂ ਦਰਜ ਕਰਕੇ ਮਾਮਲਾ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪਰ ਤਿੰਨ ਮਹੀਨੇ ਪਹਿਲਾਂ ਵਿਆਹੇ ਮੁੰਡੇ ਦਾ ਸਭ ਕੁਝ ਬਰਬਾਦ ਹੋ ਗਿਆ ਅਤੇ ਉਸ ਕੁੜੀ ਦਾ ਕੀ ਬਣੇਗਾ, ਜਿਸ ਨੇ ਬੜੇ ਹੀ ਚਾਵਾਂ ਤੇ ਸੱਧਰਾਂ ਦੇ ਨਾਲ ਇਹ ਵਿਆਹ ਕਰਵਾਇਆ ਸੀ ਅਤੇ ਪੰਦਰਾਂ ਦਿਨ ਬਾਅਦ ਉਸਨੇ ਆਪਣੇ ਪਤੀ ਨੂੰ ਕੈਨੇਡਾ ਦੇ ਵਿੱਚ ਹੀ ਮਿਲਣਾ ਸੀ। ਸਵਿਫਟ ਕਾਰ ਨਹਿਰ ਦੇ ਵਿੱਚ ਡਿੱਗਣ ਤੋਂ ਬਾਅਦ ਦੋ ਜਣਿਆਂ ਦੀ ਜਾਨ ਗਈ ਹੈ। ਮੌਜ ਮਸਤੀ ਦੇ ਵਿੱਚ ਜਾ ਰਹੇ ਨੌਜਵਾਨਾਂ ਦੇ ਨਾਲ ਇਹ ਵੱਡਾ ਹਾਦਸਾ ਹੋ ਗਿਆ, ਜਿਸ ਦੇ ਕਾਰਨ ਹੁਣ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਨੇ। ਜਦੋਂ ਇਹ ਕਾਰ ਗਿਰੀ ਤਾਂ ਪਿਛਲੀ ਸੀਟਾਂ ਤੇ ਬੈਠੇ ਚਾਰ ਦੋਸਤ ਗੱਡੀ ਦੇ ਵਿੱਚੋਂ ਬਾਹਰ ਨਿਕਲਦੇ ਨੇ, ਰੌਲਾ ਪਾਉਂਦੇ ਨੇ, ਫੋਨ ਕਰਦੇ ਨੇ ਤਾਂ ਕਿ ਮਦਦ ਦੇ ਲਈ ਕਿਸੇ ਨੂੰ ਬੁਲਾਇਆ ਜਾ ਸਕੇ, ਪਰ ਜਿਸ ਸਮੇਂ ਤੱਕ ਸਾਰੇ ਲੋਕ ਇਕੱਠੇ ਹੋ ਕੇ ਪਹੁੰਚਦੇ ਨੇ, ਅੱਗੇ ਬੈਠੇ ਨੌਜਵਾਨਾਂ ਨੂੰ ਗੱਡੀ 'ਚੋਂ ਕੱਢਿਆ ਜਾਂਦਾ ਹੈ, ਤਾਂ ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਮ੍ਰਿਤਕਾਂ ਦੀ ਪਛਾਣ ਰਜਤ ਕੁਮਾਰ ਪੁੱਤਰ ਤਿਲਕਰਾਜ ਵਾਸੀ ਪਿੰਡ ਅਕਾਲਗੜ੍ਹ ਜ਼ਿਲ੍ਹਾ ਪਠਾਨਕੋਟ ਅਤੇ ਰਣਜੀਤ ਸਿੰਘ ਪੁੱਤਰ ਕਿਸ਼ਨ ਚੰਦ ਵਾਸੀ ਪਿੰਡ ਜਮਾਲਪੁਰ ਜ਼ਿਲ੍ਹਾ ਪਠਾਨਕੋਟ ਦੇ ਵਜੋਂ ਕੀਤੀ ਗਈ ਹੈ। ਇਸੇ ਗੱਡੀ ਦੇ ਵਿੱਚ ਰਜਤ ਦਾ ਭਰਾ ਅਭਿਸ਼ੇਕ ਕੁਮਾਰ, ਕੇਤਨ ਚੌਧਰੀ ਅਤੇ ਸੁਸ਼ਾਂਤ ਸਮੇਤ ਉਦੇ ਸਿੰਘ ਵੀ ਬੈਠੇ ਹੋਏ ਸਨ। ਇਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਇਹ ਸਾਰਾ ਹਾਦਸਾ ਉਹਨਾਂ ਦੇ ਕਿਵੇਂ ਅੱਖਾਂ ਦੇ ਸਾਹਮਣੇ ਹੋਇਆ। ਲੋਕਾਂ ਨੇ ਦੱਸਿਆ ਕਿ ਕਿੰਜ ਕਰੀਬ ਪੈਂਤੀ ਤੋਂ ਚਾਲੀ ਫੁੱਟ ਦੀ ਇਹ ਡੂੰਘੀ ਖੱਡ ਹੈ, ਜਿਸ ਦੇ ਵਿੱਚ ਇਹ ਗੱਡੀ ਜਾ ਡਿੱਗੀ ਅਤੇ ਇਸ ਤੋਂ ਬਾਅਦ ਦੋ ਜਣਿਆਂ ਦੀ ਜਾਨ ਚਲੀ ਗਈ।
ਇਹ ਰਾਤ ਨੂੰ ਸਵਾ ਇੱਕ ਵਜੇ ਨਾਲ ਛੇ ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਰਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਰ ਦੇ ਪੁਲ ਦੇ ਬਿਲਕੁਲ ਨਾਲ। ਛੇ ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ, ਚਾਰ ਨਿਕਲ ਗਏ ਆ। ਬੜਾ ਦੁਖਦ ਹਾਦਸਾ ਹੋਇਆ ਜੀ। ਰਾਤ ਨੂੰ ਡੇਢ ਵਜੇ ਦੇ ਡੇਢ ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ ਤੇ ਇਹਦੇ ਹਲੇ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਤੇ ਬੜਾ ਮਤਲਬ ਦੁਖਦ ਹਾਦਸਾ ਹੋਇਆ।
ਇਹ ਹਾਂਜੀ, ਲੋਕਲ ਹੀ ਜੀ, ਪਲਟਾ ਸਾਹਿਬ ਦੇ ਮੁੰਡੇ ਹੀ ਤੇ ਇੱਥੋਂ ਪਠਾਨਕੋਟ ਤੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ। ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਉਹ ਲਾ- ਇੱਥੇ ਕਲਰ ਲਾਈਟਾਂ ਲਾਉਣੀਆਂ ਚਾਹੀਦੀਆਂ, ਜਿਹਦੇ ਨਾਲ ਰਿਫਲੈਕਟਰ, ਜਿਹਦੇ ਨਾਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਹੈ ਕਿ ਉਹ ਖੱਡ ਹੈਗੀ ਹੈ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਆਉਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਅਹ, ਖੱਡ ਹੈ ਜਾਂ ਕਿੰਨਾ ਕਿੰਨੀ ਡੂੰਘੀ ਹੈ। ਘੱਟੋ ਘੱਟ ਵੀ ਮਤਲਬ ਚਾਲੀ ਪੈਂਤੀ ਚਾਲੀ ਫੁੱਟ ਥੱਲੇ ਗਈ ਹੈ ਗੱਡੀ।